ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਛੰਦ ਤਵ ਪ੍ਰਸਾਦ ਕਥਤੇ, ਤਵ ਪ੍ਰਸਾਦ ਤੇਰੀ ਕਿਰਪਾ ਨਾਲ, ਜਿਵੇਂ ਆਪਾਂ ਸਤਿਗੁਰ ਪ੍ਰਸਾਦ ਪੜ੍ਹਦੇ ਹਾਂ, ਇਸ ਤਰ੍ਹਾਂ ਹੀ ਤਵ ਪ੍ਰਸਾਦ ਤੇਰੀ ਕਿਰਪਾ ਦੇ ਨਾਲ। ਹੇ ਵਾਹਿਗੁਰੂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਲਿਖਦੇ ਆ? ਹੇ ਵਾਹਿਗੁਰੂ, ਮੈਂ ਭਗਵਤੀ ਛੰਦ ਕਥਤੇ ਹੁੰਦਾ ਉਚਾਰਨ ਕਰ ਰਿਹਾ ਹਾਂ। ਕਿ ਆਛਿਜ ਦੇਸੈ ਕਿ ਆਭਿਜ ਭੇਸੈ। ਸੋ ਇੱਕ ਬੇਨਤੀ ਹੈ ਜੀ, ਆਛਿਜ ਦੇਸੈ, ਸੱਸਾ ਦੁਲਾਵਾਂ ਆ, ਇਹਨੂੰ ਸੈ ਪੜ੍ਹਨਾ ਆ, ਦੇਸੈ। ਕਿ ਆਭਿਜ ਭੇਸੈ, ਦੇਸੇ ਜਾਂ ਭੇਸੇ ਇੱਦਾਂ ਨਹੀਂ ਪੜ੍ਹਨਾ, ਦੇਸੈ ਭੇਸੈ, ਠੀਕ ਹੈ ਜੀ। ਕਿ ਆਛਿਜ ਦੇਸੈ, ਆ ਛਿੱਜ, ਛਿੱਜ ਹੁੰਦਾ ਜੀ ਜਿਵੇਂ ਆਪਾਂ ਕਹਿੰਦੇ ਕੱਪੜਾ ਛਿੱਜ ਜਾਂਦਾ ਨਾ, ਇਸ ਤਰ੍ਹਾਂ ਛਿੱਜ ਜਾਣਾ, ਨਾਸ ਹੋ ਜਾਣਾ। ਆ ਛਿੱਜ ਮਤਲਬ ਛਿੱਜਣ ਤੋਂ, ਨਾਸ ਹੋਣ ਤੋਂ ਰਹਿਤ। ਹੇ ਵਾਹਿਗੁਰੂ ਤੂੰ, ਕੇ ਕੇ ਦਾ ਮਤਲਬ ਆ ਤੂੰ, ਕਿ ਤੂੰ, ਹੇ ਵਾਹਿਗੁਰੂ ਤੂੰ ਨਾਸ ਹੋਣ ਤੋਂ ਰਹਿਤ ਹੈ, ਸੱਚੇ ਸੁੱਚੇ ਦੇਸ਼ ਦਾ ਮਾਲਕ ਹੈ। ਦੇਸ ਹੈ ਮਤਲਬ ਦੇਸ਼ ਦਾ ਮਾਲਕ ਹੈ। ਕਿ ਅਭਿਜ ਭੇਸੈ, ਤੂੰ ਭਿੱਜਣ ਤੋਂ ਰਹਿਤ ਹੈ, ਸੱਚੇ ਸੁੱਚੇ ਵੇਸ ਵਾਲਾ ਹੈ, ਸੱਚੇ ਸੁੱਚੇ ਵੇਸ, ਵਵੇ ਨਾਲ ਵੇਸ ਵਾਲਾ ਹੈ। ਕਿ ਆ ਗੰਜ ਕਰਮੈ, ਗੰਜ ਹੁੰਦਾ ਜੀ ਕੱਟਣਾ, ਆ ਗੰਜ ਕੱਟਣ ਤੋਂ ਰਹਿਤ। ਹੇ ਵਾਹਿਗੁਰੂ ਕਰਮੈ, ਤੇਰੇ ਕਰਮ ਕੱਟਣ ਤੋਂ ਰਹਿਤ ਹਨ। ਕਿ ਆ ਭਿਜ ਭਰਮੈ, ਵਾਹਿਗੁਰੂ ਜੀ, ਕਿ ਆ ਭੰਜ ਭਰਮੈ, ਆ ਭੰਜ ਭਰਮੈ, ਵਹਿਮਾਂ ਭਰਮਾਂ ਤੋਂ, ਵਹਿਮਾਂ ਭਰਮਾਂ 'ਚ ਆਪਾਂ ਸਾਰੇ ਦੁਨੀਆ ਵਹਿਮਾਂ ਭਰਮਾਂ ਤੁਰੀ ਫਿਰਦੀ ਆ। ਹੇ ਵਾਹਿਗੁਰੂ ਤੂੰ ਵਹਿਮਾਂ ਭਰਮਾਂ ਦੇ ਨਾਸ਼ ਤੋਂ ਰਹਿਤ ਹੈ। ਵਹਿਮਾਂ ਭਰਮੇ ਨਾਸ਼ ਕਰੀ ਜਾਂਦੇ ਨੇ ਦੁਨੀਆ ਨੂੰ ਅੱਜ ਕੱਲ੍ਹ। ਕਿ ਆ ਭਿਜ ਲੋਕੈ, ਸਾਰੇ ਪਾਸੇ ਲੋਕੈ, ਭਰਮੈ, ਕਰਮੈ, ਮੈਂ ਬਿਨਾਂ ਬਿੰਦੀ ਤੋਂ ਇਹਨੂੰ ਕਰ ਮੈਂ ਨਹੀਂ ਪੜ੍ਹਨਾ, ਭਰ ਮੈਂ ਨਹੀਂ ਪੜ੍ਹਨਾ, ਭਰ ਮੈਂ, ਠੀਕ ਹੈ ਜੀ। ਕਿ ਆ ਗੰਜ ਭਰਮੈ, ਵਹਿਮਾਂ ਭਰਮਾਂ ਤੋਂ ਨਾਸ ਤੋਂ ਰਹਿਤ। ਕਿ ਆ ਭਿਜ ਲੋਕੈ, ਇੱਥੇ ਵੀ ਕੈ, ਲੋਕੈ, ਲੋਕੈ ਭਿੱਜਣ ਤੋਂ ਰਹਿਤ।
ਲੋਕਾਂ ਦੇ ਪਖੰਡ ਤੋਂ ਭਿੱਜਣ ਤੋਂ ਆਪ ਜੀ ਰਹਿਤ ਹੋ। ਕਿ ਆਦਿਤ ਸੋਕੈ, ਹੇ ਵਾਹਿਗੁਰੂ, ਆਪ ਜੀ ਸੂਰਜ ਦੇ ਤੇਜ ਨੂੰ ਵੀ ਸੋਕਣ ਵਾਲੇ ਹੋ। ਭਾਵ ਸੂਰਜ ਰੂਪ ਹੋ ਕੇ ਮੋਹ ਦੇ ਜਿਹੜਾ ਮੋਹ ਹੁੰਦਾ ਲੋਕਾਂ ਦਾ, ਮੋਹ ਵੀ ਆਪ ਜੀ ਨਾਸ ਕਰਨ ਵਾਲੇ ਹੋ, ਸੋਕਣ ਵਾਲੇ ਹੋ, ਸੋਕ ਦਿੰਦੇ ਹੋ। ਜਿਵੇਂ ਆਪਾਂ ਸੁਕਾਉਣਾ ਕਹਿੰਦੇ ਹਾਂ, ਸੁਕਾ ਦਿੰਦੇ ਹੋ। ਕਿ ਅਵਧੂਤ ਵਰਨੈ, ਅਵਧੂਤ ਹੁੰਦਾ ਜੀ ਸੁੱਧ ਸਰੂਪ ਆਖੀਦੇ ਹੋ। ਕਿ ਵਿਭੂਤ ਕਰਨਾ, ਸਾਰੇ ਐਸਵਾ ਐਸਵਰ ਪੈਦਾ ਕਰਨ ਵਾਲੇ ਹੋ। ਕਿ ਰਾਜੰ ਅੱਧਾ ঙ ਰਾਜੰ ਪ੍ਰਭਾ ਹੈ, ਤੂੰ ਵਾਹਿਗੁਰੂ। ਕੇ ਕੇ ਦਾ ਮਤਲਬ ਆ ਤੂੰ, ਇਹਨੂੰ ਕੇ ਨਹੀਂ ਪੜ੍ਹਨਾ, ਕੇ ਕੇ ਕਰਕੇ ਨਹੀਂ ਪੜ੍ਹਨਾ, ਕੇ ਕੱਕਾ ਸਿਹਾਰੀ ਕੇ, ਕੇ ਰਾਜੰ ਪ੍ਰਭਾ ਹੈ, ਹੇ ਵਾਹਿਗੁਰੂ, ਰਾਜਿਆਂ ਦੀ ਪ੍ਰਭਾ ਮਤਲਬ ਸੋਭਾ ਜਾਂ ਚਮਕ ਰੂਪ ਵੀ ਆਪ ਹੋ। ਕਿ ਧਰਮੰ ਧੁਜਾ ਹੈ, ਹੇ ਵਾਹਿਗੁਰੂ, ਸਾਰੇ ਧਰਮਾਂ ਦੇ ਧੁਜਾ ਮਤਲਬ ਨਿਸ਼ਾਨ ਸਾਹਿਬ ਵੀ ਆਪ ਹੋ। ਕਿ ਆਪ ਸੋਕ ਵਰਨੈ, ਆਪ ਜੀ ਵਰਨੈ ਆਨੰਦ ਸਰੂਪ ਆਖੀਦੇ ਹੋ। ਅਸ਼ੋਕ, ਆਸੋਕ ਮਤਲਬ ਆਸੋਕ ਜਿਹੜਾ ਕੰਨਾ ਲੱਗਿਆ ਆਸੋਕ, ਸੋਕ ਤੋਂ ਰਹਿਤ ਹੋ। ਕਿ ਸਰਵੰ ਕਿ ਸਰਵਾ ਅਭਰਨੈ, ਅਭਰਨੈ ਨੈ ਨਹੀਂ ਪੜ੍ਹਨਾ, ਅਭਰਨੈ ਨਾ, ਅਭਰਨ ਅਭਰ ਨੈ ਨੈ ਨੰਨਾ ਦੁਲਾਮਾ ਨੈ ਅਭਰਨੈ। ਹੇ ਵਾਹਿਗੁਰੂ, ਸਾਰਿਆਂ ਦੇ ਭੂਸ਼ਣ, ਭੂਸ਼ਣ ਮਤਲਬ ਭਰਨ ਦਾ ਅਰਥ ਭੂਸ਼ਣ ਵੀ ਆ, ਭੂਸ਼ਣ ਦਾ ਮਤਲਬ ਆ ਸ਼ਿੰਗਾਰ, ਸ਼ਿੰਗਾਰ ਰੂਪ ਵੀ ਆਪ ਹੋ। ਕਿ ਜਗਤੰ ਅੱਧਾ ঙ ਜਗਤੰ ਕ੍ਰਿਤੀ, ਜਿਹੜਾ ਕੱਕਾ ਦੇ ਚਰਨਾਂ ਵਿੱਚ ਰਾਰਾ ਆ ਸਿਹਾਰੀ, ਉਹਨੂੰ ਉੱਥੇ ਕੇ ਲੱਗਣੀ ਆ ਕ੍ਰਿਤੀ। ਕਿ ਜਗਤੰ ਕ੍ਰਿਤੀ ਹੈ, ਆਪ ਜੀ ਸਾਰੇ ਸੰਸਾਰ ਨੂੰ ਧੰਦਾ, ਵਾਹਿਗੁਰੂ ਆਪ ਜੀ ਸਾਰੇ ਸੰਸਾਰ ਨੂੰ ਕ੍ਰਿਤੀ ਪੈਦਾ ਕਰਨ ਵਾਲੇ ਅਤੇ ਕਿਰਤ ਲਾਉਣ ਵਾਲੇ ਵੀ ਆਪ ਹੋ। ਕ੍ਰਿਤੀ ਮਤਲਬ ਦਾ ਕਿਰਤ ਲਾਉਣ ਵਾਲੇ ਵੀ ਆਪ ਹੀ ਹੋ।
ਕਿ ਛਤਰੰ ਛਤਰੀ ਹੈ, ਛਤਰਾਂ ਦੇ ਮਾਲਕ ਭਾਵ ਸ਼ਸਤਰਾਂ ਦੇ ਮਾਲਕ ਆਪ ਹੋ ਅਤੇ ਸਾਰੇ ਛਤਰਾਂ ਧਾਰੀਆਂ ਨੂੰ ਛਤਰ ਦੇਣ ਵਾਲੇ ਵੀ ਆਪ ਹੀ ਹੋ। ਕਿ ਬ੍ਰਹਮੰ ਸਰੂਪੈ, ਬ੍ਰਹਮੰ ਅੱਧਾ ඟੰਗਾ, ਬ੍ਰਹਮੰ ਸਰੂਪੈ, ਸਰੂਪੇ ਨਹੀਂ ਪੜ੍ਹਨਾ, ਸਰੂਪੈ, ਠੀਕ ਹੈ ਜੀ। ਆਪ ਜੀ ਸਾਰੇ ਬ੍ਰਹਮਾਂ ਵਿੱਚ ਵਿਆਪਕ ਰੂਪ ਸਰੂਪ ਹੋ ਜੀ। ਅਨੁਭਵ ਅਨੂਪੈ, ਆਪ ਜੀ ਦਾ ਅਨੁਭਵ ਬੇ ਬੇਮਿਸਾਲ ਹੈ। ਅਨੁਭਵ ਭੈ ਤੋਂ ਰਹਿਤ ਅਤੇ ਉਪਮਾ ਤੋਂ ਰਹਿਤ ਹੋ ਆਪ ਜੀ। ਕਿ ਆਦ ਅਦੇਵ ਹੈ, ਹੇ ਵਾਹਿਗੁਰੂ ਆਪ ਜੀ ਸਭ ਤੋਂ ਪਹਿਲਾਂ ਕਾਰਨ ਰੂਪ ਦੇ ਭਾਵ ਭਾਵ ਤੋਂ ਰਹਿਤ ਹੋ। ਕਿ ਆਪ ਅਭੇਵ ਹੈ, ਤੂੰ ਵਾਹਿਗੁਰੂ ਭੇਵ ਤੋਂ ਰਹਿਤ ਹੈ। ਕਿ ਚਤਰੰ ਬਹੀਨੈ, ਚਤਰੰ ਅੱਧਾ ਜਿਹੜਾ ਚਰਨਾਂ ਵਿੱਚ ਰਾਰਾ ਆ, ਟਿੱਪੀ ਉਹਦੇ ਉੱਤੇ ਆਣੀ ਆ, ਚਤਰੰ ਬਹੀਨੇ, ਵਾਹਿਗੁਰੂ ਬਹੀਨੈ, ਚਤਰੰ ਬਹੀਨੈ, ਬੱਬਾ ਸਿਹਾਰੀ ਆ, ਬੇ ਹੀ ਨੈ, ਬਹੀਨੈ, ਕਿਸੇ ਤਰ੍ਹਾਂ ਦੇ ਵੀ ਚਿਹਨ ਚਿਕਰ ਤੋਂ ਰਹਿਤ ਹੋ। ਕਿ ਏਕੈ ਅਧੀਨੈ, ਹੇ ਵਾਹਿਗੁਰੂ ਇੱਕ ਆਪਣੇ ਆਪ ਨੂੰ ਹੀ, ਆਪਣੇ ਆਪ ਦੇ ਹੀ ਅਧੀਨ ਹੋ ਆਪ, ਕਿਸੇ ਦੇ ਅਧੀਨ ਨਹੀਂ ਹੋ, ਆਪਣੇ ਆਪ ਦੇ ਹੀ ਅਧੀਨ ਹੋ। ਕਿ ਰੋਜੀ ਰਜਾਕੈ, ਹੇ ਵਾਹਿਗੁਰੂ ਤੂੰ ਸਭ ਨੂੰ ਰੋਜੀ ਦੇਣ ਭਾਵ ਰਿਜ਼ਕ ਦੇਣ ਵਾਲਾ ਹੈ। ਰਹੀਮੈ ਰਿਹਾਕੈ, ਰਹੀਮੈ ਹੁੰਦਾ ਤਰਸ ਕਰਨ ਵਾਲੇ, ਹੇ ਵਾਹਿਗੁਰੂ ਤੂੰ ਸਭ ਤੇ ਤਰਸ ਕਰਨ ਵਾਲਾ ਕਰਨ ਵਾਲੇ ਅਤੇ ਰਹਿਮ ਕਰਨ ਵਾਲੇ। ਰਿਹਾਕੈ ਹੁੰਦਾ ਦੁੱਖ ਤੋਂ, ਦੁੱਖ ਤੋਂ ਵੀ ਰਹਿਤ ਕਰਨ ਵਾਲੇ ਆਪ ਹੀ ਹੋ। ਕਿ ਪਾਕ ਬੇਐਬ ਹੈ, ਹੇ ਵਾਹਿਗੁਰੂ ਤੂੰ ਪਵਿੱਤਰ ਹੈ, ਸਾਰੇ ਤਰ੍ਹਾਂ ਦੇ ਗੁਨਾਹ ਐਬ ਭਾਵ ਜੀਵਾਂ ਦਿਸੇ ਨੂੰ ਆਪ ਸਭ ਸਭ ਕਿ ਪਾਕ ਬੇਐਬ ਹੈ, ਆਪ ਪਵਿੱਤਰ ਹੋ, ਸਾਰੇ ਹੀ ਗੁਨਾਹ, ਸਾਰੇ ਤਰ੍ਹਾਂ ਦੇ ਗੁਨਾਹ ਐਬ, ਐਬ ਦਾ ਭਾਵ ਹੈ ਬੇਐਬ, ਮਤਲਬ ਐਬ ਦਾ ਭਾਵ ਹੈ ਜਿਵੇਂ ਸਾਰੇ ਆਪਣੇ ਨਸ਼ੇ ਕਰਦੇ ਨੇ ਜਾਂ ਕੋਈ ਬੈਲ ਹੋਵੇ ਕਿਸੇ ਨੂੰ, ਬੈਲ ਕਿਸੇ ਤਰ੍ਹਾਂ ਦਾ ਕੋਈ ਕੋਈ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਵੀ ਇਹਨੂੰ ਐਬ ਆ ਆਹ ਚੀਜ਼ ਦਾ, ਨਸ਼ਾ ਆ, ਕਿਸੇ ਗੱਲ ਦਾ ਨਸ਼ਾ ਕਰਦਾ, ਐਬ ਨੇ ਇਹਨੂੰ, ਇਸ ਤਰ੍ਹਾਂ ਦੇ ਬੇਐਬ ਮਤਲਬ ਉਹਨਾਂ ਨਸ਼ਿਆਂ ਤੋਂ ਵੀ ਆਪ ਜੀ ਰਹਿਤ ਹੋ। ਕਿਸੇ ਕਿਸਮ ਦਾ ਆਪ ਜੀ ਨੂੰ ਕੋਈ ਨਸ਼ਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਖੰਡ, ਕੋਈ ਜਿਵੇਂ ਆਪਾਂ ਬੈ ਐਬ ਸਮਝਦੇ ਹੋ ਸਾਰੇ ਤੁਸੀਂ, ਕਿਸ ਤਰ੍ਹਾਂ ਦਾ ਐਬ ਨਹੀਂ ਹੈ, ਕਿਸ ਤਰ੍ਹਾਂ ਬੈਲ ਨਹੀਂ ਹੈਗਾ, ਕਈ ਬੈਲੀ ਹੁੰਦੇ ਨੇ, ਇਸ ਤਰ੍ਹਾਂ ਦੇ ਐਬ ਤੋਂ ਆਪ ਜੀ ਬੇਐਬ ਹੋ, ਮਤਲਬ ਰਹਿਤ ਹੋ। ਕਿ ਗੈਬਲ ਗੈਬ ਹੈ, ਗੈਬੁਲ ਗੈਬ ਹੈ। ਆਪ ਜੀ ਗੁਪਤਾਂ ਵੀ ਗੁਪਤਾਂ ਤੋਂ ਵੀ ਗੁਪਤ ਰੂਪ ਹੋ। ਗੈਬਲ ਗੈਬ ਮਤਲਬ ਗੁਪਤ ਰੂਪਾਂ ਤੋਂ ਵੀ ਗੁਪਤ ਰੂਪ ਆਪ ਜੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।